ਸਾਨੂੰ ਤਾਂ ਇਹੀ ਕੁਝ ਇੱਥੇ ਡਾਕਟਰ ਸਾਹਿਬ ਆ ਗਏ, ਇਹਨਾਂ ਨੇ ਫੋਰਸ ਲਾਤੀ ਆਲੇ ਦੁਆਲੇ। ਇਹਨਾਂ ਦਾ ਮਤਲਬ ਕੀ ਹੈ ਫੋਰਸ ਲਾਉਣ ਦਾ? ਅਸੀਂ ਤਾਂ ਸਹਿਮਤੀ ਨਾਲ ਬੈਠੇ ਸੀ ਇੱਥੇ ਇਹਨਾਂ ਦੇ।
ਐਫ ਆਈ ਆਰ ਦਰਜ ਹੋਈ ਹੈ।
ਥੋੜਾ ਪਿੱਛੇ ਆ ਜਾਓ ਯਾਰ।
ਐਫ I R ਦਰਜ ਹੋਣ
ਡੱਲੇਵਾਲ ਸਾਹਿਬ ਖੜ ਜਾਓ, ਡੱਲੇਵਾਲ ਸਾਹਿਬ ਖੜ ਜਾਓ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਡੱਲੇਵਾਲ ਸਾਹਿਬ, ਖੜ ਜਾਓ, ਖੜ ਜਾਓ, ਆਰਾਮ ਨਾਲ ਖੜ ਜਾਓ ਬਸ।
ਪੋਸਟਮਾਰਟਮ ਕਰਵਾਵਾਂਗੇ। ਨੀਚੇ ਕਰ ਲਓ ਜੀ। ਪੋਸਟਮਾਰਟਮ ਕਰਵਾਉਣ ਤੋਂ ਬਾਅਦ ਕੱਲ੍ਹ ਨੂੰ ਅਸੀਂ ਸੁਬਾਹ ਨੂੰ ਸ਼ੁਭਕਰਨ ਦੀ ਡੈੱਡ ਬੋਡੀ ਨੂੰ
ਇੱਕ ਮਿੰਟ ਨੀਚੇ ਕਰ ਲਿਓ। ਅਜੀਤ ਥੱਲੇ ਕਰੋ ਮਾੜਾ ਜਿਹਾ।
ਮੋਰਚੇ ਤੇ ਜਾਣ ਤੋਂ ਬਾਅਦ ਉਸ ਤੋਂ ਬਾਅਦ ਸ਼ਾਮ ਦੇ ਤਿੰਨ ਵਜੇ ਪਿਛਲੇ ਪਹਿਰ ਅਸੀਂ ਇਹਦਾ ਮਤਲਬ ਪਹਿਲੇ
ਅਜੀਤ ਥੱਲੇ ਕਰ ਲਓ। ਅਮਨ।
ਮੈਂ ਹਾਂ ਬਿਕਰਮਜੀਤ ਸਿੰਘ। ਤਸਵੀਰਾਂ ਨੇ ਰਜਿੰਦਰਾ ਹਸਪੀਟਲ ਹੈ, ਜਿੱਥੇ ਕੁਝ ਕਿਸਾਨ ਜਥੇਬੰਦੀਆਂ ਨੇ ਉਹ ਇੱਥੇ ਪਹੁੰਚੀਆਂ ਨੇ ਤੇ ਕਿਤੇ ਅੱਧੇ ਪੌਣੇ ਘੰਟੇ ਵਿੱਚ ਜਿਹੜੀ police ਹੈ ਹਰਕਤ ਵਿੱਚ ਆਈ ਹੈ, ਜਿੱਥੇ ਸ਼ੁਭਕਰਨ ਦੀ ਲਾਸ਼ ਤੇ ਮੋਰਚੇ ਤੋਂ ਪਹਿਲਾਂ ਕੁਝ ਵਿਸ਼ੇਸ਼ ਪੁਲਿਸ ਦੇ ਨਾਕੇ ਜਿਹੜੇ ਨੇ ਉਹ ਲਗਾ ਦਿੱਤੇ ਗਏ ਨੇ। ਹੁਣੇ ਹੀ ਕਿਸਾਨਾਂ ਦੇ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਕਿਸਾਨਾਂ ਨੇ ਕਿਹਾ ਵੀ ਡੱਲੇਵਾਲ ਜਿਹੜੇ ਕਿਸਾਨ ਯੂਨੀਅਨ ਦੇ ਆਗੂ ਨੇ ਉਹਨਾਂ ਵੱਲੋਂ ਇੱਕ ਸੰਦੇਸ਼, ਇੱਕ ਮੈਸੇਜ, ਇੱਕ ਸੁਨੇਹਾ ਦਿੱਤਾ ਗਿਆ ਹੈ ਵੀ ਉਸ ਸ਼ੁਭਕਰਨ ਦੀ ਲਾਸ਼ ਦੇ ਨੇੜੇ ਪਹੁੰਚ ਕੇ ਉਸ ਦਾ ਕਿਸੇ ਵੀ ਤਰ੍ਹਾਂ ਦੇ ਉਸ ਨੂੰ ਲਾਸ਼ ਨੂੰ ਬਾਹਰ ਨਾ ਜਾਣ ਦਿੱਤਾ ਜਾਵੇ। ਕੋਈ ਵੀ ਕਾਰਵਾਈ ਰੋਕਣ ਦੇ ਲਈ ਜਿਹੜੇ ਕਿਸਾਨ ਜਿਹੜੇ ਜਥੇਬੰਦੀਆਂ ਨੇ ਉਹਨਾਂ ਨੂੰ ਮੈਸੇਜ ਆਇਆ। ਅੱਜ ਸਪਸ਼ਟ ਸ਼ਬਦਾਂ ਦੇ ਵਿੱਚ ਉਹਨਾਂ ਨੇ ਗੱਲ ਕਹੀ ਹੈ ਵੀ ਸਾਡੀ ਇੱਥੇ ਡਿਊਟੀ ਲਗਾਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਵੀ ਕੁਝ ਕਿਸਾਨ ਜਿਹੜੇ ਆਗੂ ਨੇ ਇੱਥੇ ਪਹੁੰਚੇ ਨੇ, ਉਹਨਾਂ ਨੇ ਇਹ ਗੱਲ ਦੱਸੀ ਹੈ ਵਾਰਤਾਲਾਪ ਦੇ ਵਿੱਚ ਵੀ ਸਾਨੂੰ ਡੱਲੇਵਾਲ ਦਾ ਇੱਕ ਮੈਸੇਜ, ਇੱਕ ਸੁਨੇਹਾ ਆਇਆ ਹੈ। ਇਸ ਸੁਨੇਹੇ ਕਰਕੇ ਅਸੀਂ ਇੱਥੇ ਪਹੁੰਚੇ ਹਾਂ। ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ police ਜਿਹੜੀ ਮੋਰਚੇ ਦੇ ਸਾਰੀਆਂ ਤਸਵੀਰਾਂ ਦਿਖਾਉਣ। ਸੋ ਗੱਲਬਾਤ ਕਰਾਂਗੇ ਅਸੀਂ। ਹਾਂਜੀ, ਕੀ ਹੈ ਡੱਲੇਵਾਲ ਦਾ ਕੀ ਸੁਨੇਹਾ ਹੈ?
ਸੁਨੇਹਾ ਤਾਂ ਇਹੀ ਹੈ ਵੀ ਤੁਹਾਨੂੰ ਇੱਥੇ ਕੁਛ ਕੋਈ ਗੱਲਬਾਤ ਨਹੀਂ ਹੋਈ ਹੈਗੀ। ਆਪਾਂ ਨੇ ਪੋਸਟਮਾਰਟਮ ਹੋਣ ਨਹੀਂ ਦੇਣਾ ਬਿਲਕੁਲ ਵੀ। ਜਿਹਦੇ ਨਾਲ ਗੱਲਬਾਤ ਸਿਰੇ ਨਹੀਂ ਚੜ੍ਹਦੀ ਕੋਈ, ਇਹ ਤਾਂ ਧੱਕਾ ਜੇ ਕਰਦੇ ਆ, ਅਸੀਂ ਬਿਲਕੁਲ ਨਹੀਂ ਹੋਣ ਦੇਵਾਂਗੇ।
ਬਿਲਕੁਲ ਜੀ, ਬਾਬੂ ਦੀ ਟੀਮ ਨੇ ਸਪਸ਼ਟ ਗੱਲ ਕੀਤੀ ਹੈ, ਕਿਸਾਨ ਆਗੂ ਇੱਥੇ ਪਹੁੰਚੇ ਨੇ, ਇਹਨਾਂ ਨੇ ਕਿਹਾ ਵੀ ਹੋਰ ਵੀ ਕਿਸਾਨ ਆਗੂ ਇੱਥੇ ਪਹੁੰਚ ਰਹੇ ਨੇ, ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਹੋਣ ਦੇਵਾਂਗੇ।
ਸਾਨੂੰ ਤਾਂ ਇਹੀ ਕੁਝ ਇੱਥੇ ਡਾਕਟਰ ਸਾਹਿਬ ਆ ਗਏ, ਇਹਨਾਂ ਨੇ ਫੋਰਸ ਲਾਤੀ ਆਲੇ ਦੁਆਲੇ। ਇਹਨਾਂ ਦਾ ਮਤਲਬ ਕੀ ਹੈ ਫੋਰਸ ਲਾਉਣ ਦਾ? ਅਸੀਂ ਤਾਂ ਸਹਿਮਤੀ ਨਾਲ ਬੈਠੇ ਸੀ ਇੱਥੇ ਇਹਨਾਂ ਦੇ।
ਨਹੀਂ, ਪਰ ਖਬਰਾਂ ਇਹ ਵੀ ਆ ਰਹੀਆਂ ਨੇ ਕਿਉਂਕਿ ਮੀਟਿੰਗ ਹੋਈ ਹੈ, ਕੋਈ ਸਹਿਮਤੀ ਬਣੀ ਹੈ, ਤੁਹਾਡੇ ਕੋਲ ਕੋਈ ਖਬਰ ਪਹੁੰਚੀ?
ਦੇਖੋ ਦੇਖੋ, ਸਹਿਮਤੀ ਬਣ ਬਣੀ ਹੁੰਦੀ ਸਾਨੂੰ ਦੱਸ ਦੇ, ਅਸੀਂ ਉਹਨਾਂ ਨੇ ਬਿਠਾਏ ਆ, ਸਾਡੇ ਪ੍ਰਧਾਨ ਸਾਹਿਬ ਨੇ, ਸਾਡੀ ਲੀਡਰਸ਼ਿਪ ਨੇ ਇੱਥੇ ਇੱਥੇ ਬਿਠਾਏ ਹੋਏ ਆ ਉਹਨਾਂ ਨੇ ਅਸੀਂ, ਉਹ ਸਾਨੂੰ ਤੁਰੰਤ ਕਾਲ ਦੇਣਗੇ।
ਤੁਹਾਨੂੰ ਡੱਲੇਵਾਲ ਸਾਹਿਬ ਨੇ ਕਿਹਾ ਕਿ ਤੁਸੀਂ ਜੋ ਕੁਝ ਇੱਥੇ ਹੋ ਰਿਹਾ ਰੋਕੋ।
ਹਾਂ ਜੀ, ਉਹ ਰੋਕੋ।
ਠੀਕ ਹੈ।
ਐਫ ਆਈ ਆਰ ਦਰਜ ਹੋਈ ਹੈ।
ਥੋੜਾ ਪਿੱਛੇ ਆ ਜਾਓ ਯਾਰ।
ਐਫ I R ਦਰਜ ਹੋਣ
ਡੱਲੇਵਾਲ ਸਾਹਿਬ ਖੜ ਜਾਓ, ਡੱਲੇਵਾਲ ਸਾਹਿਬ ਖੜ ਜਾਓ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਡੱਲੇਵਾਲ ਸਾਹਿਬ, ਖੜ ਜਾਓ, ਖੜ ਜਾਓ, ਖੜ ਜਾਓ, ਆਰਾਮ ਨਾਲ ਖੜ ਜਾਓ ਬਸ।
ਪੋਸਟਮਾਰਟਮ ਕਰਵਾਵਾਂਗੇ। ਨੀਚੇ ਕਰ ਲਓ ਜੀ। ਪੋਸਟਮਾਰਟਮ ਕਰਵਾਉਣ ਤੋਂ ਬਾਅਦ ਕੱਲ੍ਹ ਨੂੰ ਅਸੀਂ ਸੁਬਾਹ ਨੂੰ ਇੱਕ ਮਿੰਟ ਨੀਚੇ ਕਰ ਲਿਓ। ਸ਼ੁਭਕਰਨ ਦੀ ਡੈੱਡ ਬੋਡੀ ਨੂੰ
ਅਜੀਤ ਥੱਲੇ ਕਰੋ ਮਾੜਾ ਜਿਹਾ।
ਮੋਰਚੇ ਤੇ ਜਾਣ ਤੋਂ ਬਾਅਦ ਬਾਅਦ ਸ਼ਾਮ ਦੇ ਤਿੰਨ ਵਜੇ ਪਿਛਲੇ ਪੈਰ ਅਸੀਂ ਇਹਦਾ ਮਤਲਬ ਪੈਦਲ
ਅਜੀਤ ਥੱਲੇ ਕਰ ਲਓ। ਅਮਨ ਥੱਲੇ ਕਰ ਮਾੜਾ ਜਿਹਾ।
ਹੁਣ ਸਹਿਮਤੀ ਸਹਿਮਤੀ ਹੋ ਗਈ ਜੀ?
ਹੋ ਗਈ ਜੀ?
ਹਾਂ,
ਕਾਪੀ ਮਿਲ ਗਈ ਸਰ ਤੁਹਾਨੂੰ ਕੋਈ?
ਡੱਲੇਵਾਲ
ਸਾਹਿਬ,
ਸਹਿਮਤੀ ਸਹਿਮਤੀ ਹੈ ਤੁਹਾਡੀ? ਪੋਸਟਮਾਰਟਮ ਹੁਣੇ ਹੋਏਗਾ ਜੀ? ਡੱਲੇਵਾਲ ਸਾਹਿਬ, ਪੋਸਟਮਾਰਟਮ ਹੁਣੇ ਹੋਏਗਾ
ਹਾਂ ਹਾਂ, ਪੋਸਟਮਾਰਟਮ ਹੋਏਗਾ।
ਸਰ, ਤਿੰਨ ਸੌ ਦੋ ਦੀ ਧਾਰਾ ਲਗਾਈ ਅਣਪਛਾਤਿਆਂ ਦੇ ਉੱਤੇ ਜਿਹੜੀ ਇਹ ਧਾਰਾ?
ਧਾਰਾ ਕਿਹੜੀ ਲਗਾਈ ਹੈ?
ਦੇਖੋ, ਧਾਰਾ ਤਿੰਨ ਸੌ ਦੋ ਦੀ ਹੈ। ਤਿੰਨ ਸੌ ਦੋ ਦੀ ਧਾਰਾ ਤੋਂ ਬਾਅਦ ਅਣਪਛਾਤਿਆਂ ਦੇ ਉੱਤੇ ਜਿਹੜੀ ਉਹਨਾਂ ਨੇ ਐਫ ਆਈ ਆਰ ਕੀਤੀ ਹੈ, ਉਸ ਤੋਂ ਅੱਗੇ ਜਿਹੜੀ ਹੈ ਮਤਲਬ ਦੀ ਜਾਂਚ ਹੋ ਕੇ ਜਾਂਚ ਦੇ ਜਿਹੜੇ ਜਿਹੜੇ ਬੰਦੇ ਉਹ ਮਤਲਬ
ਡੱਲੇਵਾਲ ਸਾਹਿਬ, ਮ੍ਰਿਤਕ ਦੇਹ ਜਿਹੜੀ ਹੈ ਖਨੌਰੀ ਬਾਰਡਰ ਲੈ ਕੇ ਜਾਈ ਜਾਵੇਗੀ?
ਮੰਗਾ ਉਹਨਾਂ ਦੇ ਉੱਤੇ ਵੀ ਕਰੋੜ ਰੁਪਇਆ ਤੇ ਪਰਿਵਾਰ ਦੀ ਨੌਕਰੀ।
ਡੱਲੇਵਾਲ ਸਾਹਿਬ, ਸਾਹਮਣੇ ਦੇਖਿਓ ਜੀ।
ਉਹ ਉਹ ਜਿਹੜੀ ਪਰਿਵਾਰ ਪਰਿਵਾਰ ਦੀ ਨੌਕਰੀ ਇੱਕ ਕਰੋੜ ਰੁਪਇਆ ਉਹਦਾ ਉਹਦਾ ਤੈਅ ਹੋ ਚੁੱਕਿਆ ਸਾਡਾ ਪਹਿਲੇ ਆਲਰੇਡੀ। ਸਿਰਫ ਇਹੀ ਸੀਗਾ ਕਿ ਉਹਦੇ ਪਹਿਲਾਂ ਐਫ ਆਈ ਆਰ ਕੀਤੀ ਕੀਤੀ ਜਾਏ, ਐਫ ਆਈ ਆਰ ਕਰਕੇ ਗੱਲ
ਹੁਣ ਲੈ ਕੇ ਜਾਓਗੇ?
ਮ੍ਰਿਤਕ ਦੇਹ ਖਨੌਰੀ ਬਾਰਡਰ ਲੈ ਕੇ ਜਾਓਗੇ ਤੁਸੀਂ?
ਹੁਣ ਲੈ ਕੇ ਜਾਓਗੇ ਮ੍ਰਿਤਕ ਦੇਹ?
ਨਹੀਂ ਨਹੀਂ ਨਹੀਂ, ਹੁਣ ਨਹੀਂ, ਆਨੇ ਸੁਬਹ ਮਤਲਬ ਡੈਡ ਬੋਡੀ ਨੂੰ ਅਸੀਂ ਸੁਬਹ ਲੈ ਕੇ
ਖਨੌਰੀ ਬਾਰਡਰ ਲੈ ਕੇ ਜਾਓਗੇ ਜੀ?
ਹਾਂ, ਖਨੌਰੀ।
ਹੁਣ ਸਹਿਮਤੀ ਹੈ ਜੀ ਤੁਹਾਡੀ?
ਕਿਹੜੇ ਪਾਸੇ ਲੈ
ਸਹਿਮਤੀ ਹੈ?
ਇਸ ਨੂੰ ਇਸੇ ਕਰਕੇ ਡੈਡਲੌਕ ਬਣਿਆ ਹੋਇਆ ਸੀ ਕਿ ਦੂਜੇ ਪਾਸੇ ਕੋਈ ਐਕਸ਼ਨ ਜਿਹੜਾ ਨਹੀਂ ਕੀਤਾ ਜਾ ਰਿਹਾ ਸੀ, ਤਾਂ ਹੁਣ ਕੀ ਜਿਹੜਾ ਦਿੱਲੀ ਵੱਲ ਕੂਚ ਦੀ ਜਿਹੜੀ ਗੱਲ ਜਾਂ ਉਨੱਤੀ ਤਰੀਕ ਦਾ ਫੈਸਲਾ ਗਿਆ?
ਮੀਟਿੰਗ ਦੇ ਵਿੱਚ ਕੀ
ਹਾਂ, ਸਾਡਾ ਮਤਲਬ ਮੀਟਿੰਗਾਂ ਸਾਰਾ ਦਿਨ ਚੱਲੀਆਂ ਨੇ। ਸਾਰਾ ਦਿਨ ਮੀਟਿੰਗਾਂ ਤੋਂ ਬਾਅਦ ਹੁਣ ਵੀ ਮੀਟਿੰਗ ਚੱਲੀ ਜਾਂਦੀ ਸੀ ਜੀ। ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਆਏਗਾ, ਕੱਲ੍ਹ ਦੀ ਅਸੀਂ ਅਨਾਉਂਸਮੈਂਟ ਕਰਾਂਗੇ। ਕੱਲ੍ਹ ਨੂੰ ਤਾਂ ਸਾਡਾ ਵੱਡਾ ਕੰਮ ਹੁਣ ਇਹ ਬਣ ਜਾਣਾ ਕਿ ਸਾਨੂੰ ਸ਼ੁਭਕਰਨ ਦਾ ਸੰਸਕਾਰ, ਅੰਤਿਮ ਸੰਸਕਾਰ ਕਰਾਂਗੇ, ਉਸ ਤੋਂ ਬਾਅਦ ਮਤਲਬ ਸਿਮਲਾ ਤੁਹਾਨੂੰ ਅਨਾਉਂਸਮੈਂਟ ਕਰਾਂਗੇ।
ਇਹ ਐਫ ਆਈ ਆਰ ਜਿਹੜੀ ਹੈ, ਤੁਸੀਂ ਵਕੀਲਾਂ ਦੇ ਬਿਲਕੁਲ
ਮੈਨੂੰ ਕੀ
ਜੋ ਪੱਖ ਸਾਰੇ ਵਾਸਤੇ ਵਕੀਲਾਂ ਨੇ ਆਪਦੀ ਨਿਗਰਾਨੀ ਦੇ ਹੇਠ ਜਿਹੜੀ ਐਫ I R ਨੂੰ ਕਰਵਾਇਆ, ਜੋ ਕਰਵਾਇਆ ਉਹਨਾਂ ਨੇ ਆਪਦੇ ਹਿਸਾਬ ਨਾਲ ਮਤਲਬ ਠੀਕ ਕਰਵਾਇਆ।
ਸਰ, ਤੁਹਾਨੂੰ ਲੱਗਦਾ ਹੈ ਕਿ ਜਿਹੜਾ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਤੋਂ ਬਾਅਦ ਇਹ ਸਾਰਾ ਕੁਝ ਹੋਏਗਾ ਤੇ ਜਾਂ ਪਹਿਲੇ ਹੀ ਸਹਿਮਤੀ ਬਣੀ ਸੀ, ਕਿਉਂਕਿ ਕੋਰਟ ਦੇ ਵਿੱਚ ਵੀ ਮਾਮਲਾ ਸੀਗਾ?
ਹਾਈ ਕੋਰਟ
ਦਿਨ ਕਾਫੀ ਲੱਗ ਗਏ।
ਗੱਲ ਪਤਾ ਕੀ ਹੈ, ਜੇ ਇਸ ਪੱਖ ਦੇ ਉੱਤੇ ਕਹਿਣਾ ਹੋਵੇ ਤਾਂ ਮੈਂ ਕਹਾਂਗਾ ਸਪਸ਼ਟ ਹੈ ਕਿ ਪੰਜਾਬ ਗਵਰਨਮੈਂਟ ਦੀ ਨਲਾਇਕੀ ਸੀ ਜਿਹੜਾ ਇੱਥੋਂ ਤੱਕ ਇੰਨਾ ਕੁਝ ਕਰਨਾ ਪਿਆ। ਦੋ ਦਿਨ ਤੋਂ ਤਿੰਨ ਦਿਨ ਤੋਂ ਲਗਾਤਾਰ ਮਤਲਬ ਲੋਕਾਂ ਦੇ ਰੋਡਾਂ ਬਲੌਕ ਕਰਕੇ ਬੈਠਣਾ ਪਿਆ ਇਨਸਾਫ ਲੈਣ ਦੇ ਲਈ। ਔਰ ਕੱਲ ਨੂੰ ਅਸੀਂ ਕੋਈ ਮਤਲਬ ਵੱਡਾ ਐਕਸ਼ਨ ਦੇਣ ਦੀ ਵੀ ਤਿਆਰੀ ਸੀ ਇਸ ਗੱਲ ਦੇ ਵਿੱਚ। ਔਰ ਮੈਂ ਕਹੂੰਗਾ ਕਿ ਸਰਕਾਰ ਅਗਰ ਅਜਿਹੀਆਂ ਗੱਲਾਂ ਵਾਸਤੇ ਵੀ, ਇਨਸਾਫ ਦੇਣ ਵਾਸਤੇ ਮਾਮਲੇ ਤੇ ਆ ਕੇ ਵੀ ਜੇਕਰ ਇਹ ਹੋਵੇ ਕਿ ਵੀ ਸਾਨੂੰ ਸੜਕਾਂ ਜਾਮ ਕਰਨੀਆਂ ਪੈਣ, ਤਾਂ ਮੈਨੂੰ ਲੱਗਦਾ ਇਹ ਬਦਕਿਸਮਤੀ ਦੀ ਗੱਲ ਹੈ।
ਕਾਫੀ ਲੰਬਾ ਕਾਫੀ ਲੰਬਾ ਅਰਸਾ ਲੱਗ ਗਿਆ ਡੱਲੇਵਾਲ ਸਾਹਿਬ, ਕਾਫੀ
ਫਟਕਾਰ ਤੋਂ ਬਾਅਦ ਹੀ ਸਾਰਾ ਕੁਝ ਸ਼ੁਰੂ ਹੋਇਆ।
ਹਾਂ, ਇਹ ਕਿਹਾ ਜਾ ਸਕਦਾ ਹੈ ਜਦੋਂ ਕੋਰਟਾਂ ਦੇ ਵਿੱਚ ਵੀ ਗੱਲ ਚੱਲੀ, ਪਰ ਇਹ ਬੜੀ ਦੁੱਖ ਦੀ ਗੱਲ ਹੈ ਨਾ। ਮੈਂ ਫਿਰ ਇਹ ਬੇਨਤੀ ਕਰਦਾ ਕਿ ਕੋਰਟ 'ਚ ਜਾਣਾ ਹੀ ਕਿਉਂ ਪਵੇ ਗੱਲ, ਕੋਰਟ 'ਚ ਜਾਵੇ ਹੀ ਕਿਉਂ ਗੱਲ? ਸਾਡੀ ਸਰਕਾਰ ਹੈ, ਸਾਡੀ ਸਰਕਾਰ ਬਾਰ-ਬਾਰ ਇਹ ਗੱਲ ਕਹਿੰਦੀ ਸੀ ਸਾਨੂੰ ਕਿ ਅਸੀਂ ਲੋਕਾਂ ਦੇ ਨਾਲ ਆ, ਅਸੀਂ ਆਪਦੇ ਪੰਜਾਬ ਦੇ ਨਾਲ ਆ। ਤੇ ਜਦੋਂ ਪੰਜਾਬ ਦੇ ਪੁੱਤ ਦਾ ਕਤਲੇਆਮ ਹੋਇਆ ਉੱਥੇ, ਔਰ ਉਸ ਵੇਲੇ ਉਸ ਸਮੇਂ ਦੇ ਉੱਤੇ ਸਰਕਾਰ ਨੇ ਪੰਜਾਬ ਦੀ ਗੱਲ ਕਰਨ ਦੀ ਬਜਾਏ ਮੂੰਹ ਬੰਦ ਕਰਕੇ ਬੈਠ ਗਈ, ਉਹ ਉਹ ਠੀਕ ਨਹੀਂ ਸੀਗਾ।
ਤੁਹਾਨੂੰ ਲੱਗਦਾ ਕਿ ਦੇਰੀ ਹੋ ਗਈ ਇਸ ਚੀਜ਼ ਨੂੰ ਲੈ ਕੇ, ਕਿ ਪਹਿਲੇ ਹੀ ਕਰ ਦੇਣਾ ਚਾਹੀਦਾ ਸੀ?
ਇਹ ਤੇ ਅਸੀਂ ਤਾਂ ਸਪਸ਼ਟ ਕਰਿਆ, ਅੱਜ ਬਹੁਤ ਵਾਰੀ ਕਿਹਾ ਇਹ ਗੱਲ ਕਿ ਸਰਕਾਰ ਦੀ ਨਲਾਇਕੀ ਹੈ।
ਡੱਲੇਵਾਲ ਸਾਹਿਬ, ਕਿੰਨਾ ਇੰਨਾ ਕੀ ਮੀਟਿੰਗ ਦੇ ਵਿੱਚ ਅਹਿਮ ਫੈਸਲਾ ਕੀ ਹੋਇਆ, ਕਿਹੜੇ ਕਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਦੀ ਜਿਹੜੀ ਉਹ ਸਹਿਮਤੀ ਬਣੀ ਹੈਗੀ ਹੈ?
ਨਹੀਂ, ਇਹ ਮੀਟਿੰਗ ਦੇ ਵਿੱਚ ਮੰਗਾਂ ਕੋਈ ਨਹੀਂ ਸੀਗੀਆਂ, ਇਹਦੇ ਤਾਂ ਸਾਫ਼ ਹੈ ਕਿ ਇਹਨੂੰ ਅਸੀਂ ਕਿਹਾ ਸੀਗਾ ਵੀ ਸ਼ਹੀਦ ਦਾ ਦਰਜਾ ਦੇ ਕੇ ਇਹਨੂੰ ਇੱਕ ਕਰੋੜ ਰੁਪਏ ਦਾ ਮਤਲਬ ਅਨਾਉਂਸਮੈਂਟ ਕੀਤੀ। ਜਿਸ ਤਰ੍ਹਾਂ ਦੀਆਂ ਵੀ ਸ਼ਹੀਦਾਂ ਨੂੰ, ਇੱਕ ਸ਼ਹੀਦ ਨੂੰ ਅਹ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਨੂੰ ਮਿਲਣ।
ਇਸ ਮਸਲੇ ਤੋਂ ਸੰਤੁਸ਼ਟ ਹੋ ਤੁਸੀਂ? ਜਥੇਬੰਦੀ ਸੰਤੁਸ਼ਟ ਹੈ?
ਹਾਂ, ਕਿ ਫਿਲਹਾਲ ਦੇਖੋ, ਬੈਠ- ਸਾਡੇ ਵਕੀਲਾਂ ਨੇ ਬੈਠ ਕੇ ਸਾਰਾ ਕੰਮ ਨੂੰ ਕੰਪਲੀਟ ਕਰਾਇਆ, ਉਹ ਤੁਸੀਂ ਸੈਟੀਸਫਾਈ ਹੋ।
ਵਿਕਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ, ਪਟਿਆਲਾ ਤੋਂ।